ਹਾਂਜੀ, ਕੀ ਨਾਮ ਤੁਹਾਡਾ ਤੇ ਕੀ ਮੈਟਰ ਹੈ ਸਾਰਾ?
ਜੈ ਵਾਲਮੀਕੀ, ਹਰ ਵਾਲਮੀਕੀ। ਬਿਮਲਾ ਮੇਰਾ ਨਾਮ ਹੈ ਜੀ। ਵਾਲਮੀਕ ਵਾਲਮੀਕੀਆਂ ਦੀ ਮੈਂ ਕੁੜੀ, ਵਾਲਮੀਕੀਆਂ ਦੀ ਮੈਂ ਨੂੰਹ, ਵਾਲਮੀਕ ਸਭਾ ਦੇ ਵਿੱਚ ਪ੍ਰਧਾਨ। ਬਾਕੀ ਕਿ ਮਾ ਗਰੀਬਾਂ ਦੇ ਹੱਕ ਦੇ ਵਿੱਚ। ਇਹ ਜੀ ਇੱਕ ਰੇਖਾ ਨਾਮ ਦੀ ਜਨਾਨੀ ਆ, ਇਹਨਾਂ ਦੀ ਮੰਮੀ ਨੂੰ ਪੈਸੇ ਦਿੱਤੇ ਸੀਗੇ ਲੱਖ ਰੁਪਈਆ, ਜਿਹਦੇ ਵਿੱਚੋਂ ਅੱਸੀ ਹਜ਼ਾਰ ਰੁਪਈਆ ਲੈ ਗਈ ਆ। ਕਾਪੀ ਦੇ ਉੱਤੇ ਉਹਦੇ ਤੇ ਉਹਦੇ ਘਰ ਵਾਲੇ ਦੇ ਸਾਈਨ ਵਾ, ਜਿਹਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਰਹਿ ਗਿਆ ਵਾ। ਵੀਹ ਹਜ਼ਾਰ ਰੁਪਈਆ ਕਹਿੰਦੀ ਆ ਕਿ ਸੱਤਰ ਹਜ਼ਾਰ ਰੁਪਈਆ ਮੈਂ ਵਾਧਾ ਲੈਣਾ ਵਾ। ਸਾਡੇ ਕੋਲ ਸੱਤਰ ਹਜ਼ਾਰ ਰੁਪਈਆ ਵਾਧਾ ਮੰਗਦੀ ਆ। ਸੱਤਵੇਂ ਮਹੀਨੇ ਦੀ ਤੇਰਾਂ ਤਰੀਕ ਨੂੰ ਪੈਸੇ ਲਿੱਤੇ ਆ। ਸੱਤ ਤੇ ਅੱਠਵੇਂ ਮਹੀਨੇ ਦੀ ਪੰਜ ਤਰੀਕ ਤੇ ਮਾਤਾ ਮਰ ਗਈ ਆ, ਤੇ ਮੇਰੀ ਕੁੜੀ ਨੇ ਵਿੱਚ ਸਿਕਿਉਰਿਟੀ ਭਰੀ ਦੀ ਆ, ਉਹਦੇ ਦੋ ਚੈੱਕ ਲੈ ਗਈ ਆ। ਮੇਰੀ ਕੁੜੀ ਨੇ ਕਿਹਾ ਕਿ ਤੇ ਮੈਂ ਭੈਣ ਤੇਰੇ ਵੱਲ ਕਮੇਟੀ ਪਾਈ ਦੀ ਆ ਲੱਖ ਰੁਪਏ ਦੀ, ਤੂੰ ਮੇਰੀ ਕਮੇਟੀ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਰੱਖ ਲੈ।
ਜੀ
ਉਹ ਨਹੀਂ ਮੰਨੀ। ਅਸੀਂ ਉਹਨੂੰ ਬੜਾ ਪਿਆਰ ਨਾਲ ਵੀ ਸਮਝਾਇਆ ਵਾ। ਅਸੀਂ ਉਹਨੂੰ ਕਿਹਾ ਕਿ ਵੀਹ ਹਜ਼ਾਰ ਰੱਖ ਲੈ, ਤੀਹ ਹਜ਼ਾਰ ਰੱਖ ਲੈ, ਇਹਨਾਂ ਦੇ ਵਿਚਾਰਿਆਂ ਦਾ ਸਮਾਨ ਨਾ ਚੁੱਕ। ਜ਼ਬਰਦਸਤੀ ਨਾਲ ਇਹਨਾਂ ਦਾ ਸਮਾਨ ਚੁੱਕ ਕੇ ਲੈ ਗਈ। ਜਦੋਂ ਅਸੀਂ ਉਹਨੂੰ ਕਿਹਾ ਕਿ ਤੂੰ ਸਾਡੇ ਪੈਸੇ ਰੱਖ ਕੇ ਇਹਨਾਂ ਦਾ ਸਮਾਨ ਵਾਪਸ ਕਰ ਦੇ, ਤਿੰਨ ਚੀਜ਼ਾਂ ਸਾਨੂੰ ਵਾਪਸ ਕਰ ਦਿੱਤੀਆਂ। ਇਹ ਐਲ ਸੀ ਡੀ ਦੀ ਇੱਕ ਰਸੀਦ ਆ, ਇੱਕ ਇਹ ਅਲਮਾਰੀ ਦੀ ਰਸੀਦ, ਇਹ ਫਰਿੱਜ ਦੀਆਂ ਰਸੀਦਾਂ ਜੀ।
ਜੀ ਜੀ ਜੀ
ਇੱਕ ਇਹਨਾਂ ਦੀ ਫਰਿੱਜ ਵੀ ਦਸ ਪੰਦਰਾਂ ਸਾਲ ਪੁਰਾਣੀ ਆ, ਇਹਨਾਂ ਦੇ ਦਾਦੇ ਦੇ ਟਾਈਮ ਦੀ, ਉਹਦੀ ਕੋਈ ਰਸੀਦ ਨਹੀਂ ਹੈਗੀ। ਜਿਹਦੇ ਵਿੱਚ ਦੋ ਚੀਜ਼ਾਂ ਅਸੀਂ ਬਰਾਮਦ ਕੀਤੀਆਂ। ਸਾਡੀਆਂ ਚੀਜ਼ਾਂ ਨੂੰ ਸਾਨੂੰ ਕਹਿੰਦੀ ਯਾਰ ਇਹਨੂੰ ਉਹਦੀ ਸਪੋਰਟ ਕਰਦੀ ਰੇਖਾ ਦੀ ਕਿ ਅਸੀਂ, ਮੇਰਾ ਜਵਾਈ, ਮੇਰਾ ਮੁੰਡਾ ਗੁੰਡਾਗਰਦੀ ਕਰਕੇ ਅਸੀਂ ਸਮਾਨ ਚੁੱਕ ਕੇ ਲਿਆਏ ਆ। ਅਸੀਂ ਇਹਦੇ ਘਰ ਰੇਨੂ ਦੇ ਘਰੋਂ ਲਾਇਆ ਕਿ ਅਸੀਂ ਰੇਨੂ ਦੇ ਘਰੋਂ ਨਹੀਂ ਲਾਇਆ, ਕਿਸੇ ਦੇ ਘਰ ਰੇਨੂ ਨੇ ਸਮਾਨ ਰੱਖਿਆ ਹੋਇਆ ਸੀ ਇਹਨਾਂ ਦਾ, ਅਸੀਂ ਉਹ ਚੁੱਕ ਕੇ ਲਿਆਏ ਆ। ਰੇਨੂ ਨੇ ਸਾਨੂੰ, ਉਹਨੇ ਖੁਦ ਸਾਨੂੰ ਖੁਦ ਫੋਨ ਕੀਤਾ ਰੇਖਾ ਨੇ ਕਿ ਸਮਾਨ ਲੈ ਜਾਓ।
ਜੀ ਜੀ।
ਖੁਦ ਰੇਖਾ ਨੇ ਸਮਾਨ ਦਿੱਤਾ। ਹੁਣ ਰੇਨੂ ਕਹਿਣ ਡਈ ਆ ਕਿ ਦੇਖੋ ਮੇਰੀ ਕੁੜੀ ਦੀ ਸਿਕਿਉਰਿਟੀ ਹੈਗੀ ਆ। ਅਸੀਂ ਜਦੋਂ ਵੀਹ ਹਜ਼ਾਰ ਦੇਣ ਡਏ ਆ, ਤੀਹ ਹਜ਼ਾਰ ਚ ਵੀ ਇਹਨੂੰ ਕਿਹਾ ਲੈ ਲੈ, ਇਹਨੇ ਰੇਨੂ ਦੇ ਮਗਰ ਲੱਗ ਕੇ ਕਹਿ ਦਿੱਤਾ ਵਾ ਕਿ ਮੈਂ ਜੀ ਦੋ ਲੱਖ ਰੁਪਈਆ ਲੈਣਾ ਵਾ, ਮੇਰੀ ਬੇਟੀ ਕੋਲੋਂ ਦੋ ਲੱਖ ਰੁਪਈਆ ਲੈਣਾ, ਕਿ ਜਿਹੜਾ ਲੱਖ ਰੁਪਈਆ ਅਸੀਂ ਇਹਦੇ ਕੋਲੋਂ ਲੈਣਾ ਵਾ ਕਮੇਟੀ ਦਾ।
ਜਿਹੜਾ ਪ੍ਰਧਾਨ ਜੀ ਵੀਡੀਓ ਵਿਖਾ ਰਹੇ ਨੇ ਗਰੁੱਪ, ਜਿਹੜੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਆਪਣੀ, ਜਿਹੜਾ ਸਮਾਨ ਲੱਦ ਕੇ ਲੈ ਕੇ ਆ ਰਹੇ, ਉਹ ਕਿੱਥੋਂ ਲੈ ਕੇ ਆ ਰਹੇ ਨੇ ਉਹ?
ਉਹ ਸਮਾਨ ਇਹਨੇ ਅਸੀਂ ਸਾਡੇ ਇੱਥੋਂ ਲੱਦ ਕੇ ਲੈ ਕੇ ਗਈ ਆ, ਇੱਥੋਂ ਲੱਦ ਕੇ ਲੈ ਕੇ ਗਈ ਆ।
ਅੱਛਾ, ਉਹ ਤੇ ਦਾਅਵੇ ਕਰ ਰਹੀ ਹੈ ਕਿ ਨਾ ਮੇਰੇ ਘਰੋਂ ਸਮਾਨ ਲਾਹ ਕੇ ਲੈ ਕੇ ਆਏ ਨੇ ਤੁਹਾਡੇ ਬਾਰੇ।
ਦੇਖੋ, ਕੋਈ ਰੇਖਾ ਦੇ ਘਰੋਂ ਸਮਾਨ ਨਹੀਂ ਲਾਇਆ। ਉੱਥੋਂ ਜਾ ਕੇ ਪੁਲਿਸ ਜਾਏ, ਉੱਥੇ ਜਾ ਕੇ ਇਨਕੁਆਰੀ ਕੀਤੀ ਜਾਵੇ। ਸਾਹਮਣੇ ਘਰ ਦੇ ਵਿੱਚ ਰੇਖਾ ਨੇ ਸਮਾਨ ਲਵਾਇਆ ਤੇ ਸਾਹਮਣੇ ਘਰ ਦੇ ਵਿੱਚੋਂ ਅਸੀਂ ਸਮਾਨ ਚੁੱਕ ਕੇ ਲਿਆਂਦਾ ਵਾ। ਦੇਖੋ, ਅਸੀਂ ਆਪਣੇ ਸਮਾਨ ਦੇ, ਸਾਡੇ ਕੋਲ ਰਸੀਤਾਂ ਨੇ, ਅਸੀਂ ਆਪਣੇ ਸਮਾਨ ਦੇ ਹੱਕਦਾਰ ਨਹੀਂ ਹੈਗੇ।
ਜਿਹੜੇ ਜਿਹੜੇ ਇਹ ਪੈਸੇ ਤੁਸੀਂ ਲਿੱਤੇ ਔਰ ਕੋ ਵਿਆਜੀ ਪੈਸੇ ਲਿੱਤੇ ਜਾਂ ਕੁਝ ਵੀ ਮੈਟਰ ਕੀਤਾ, ਤੁਸੀਂ ਪੈਸੇ ਲਿੱਤੇ ਔਰ ਕੋ ਦੋ ਲੱਖ ਰੁਪਏ ਦਾ ਜਾਂ ਲੱਖ ਰੁਪਏ ਲਿੱਤਾ, ਔਰ ਕੋ ਆਪਣਾ ਲਾਇਸੈਂਸ ਹੈਗਾ ਔਰ ਕੋ ਪੈਸੇ ਦੇਣ ਦਾ, ਔਰ ਕੋ ਵਿਆਜੀ ਪੈਸੇ ਦੇਣ ਦਾ?
ਦੇ ਦੇਖੋ, ਲਾਇਸੈਂਸ ਤੇ ਹੁਣ ਉਹਨੂੰ ਪਤਾ ਹੋਵੇ ਕਿ ਮੇਰੇ ਕੋਲ ਵਿਆਜੂ ਪੈਸੇ ਦੇਣ ਦਾ ਲਾਇਸੈਂਸ ਹੈਗਾ ਕਿ ਨਹੀਂ ਹੈਗਾ। ਅਸੀਂ ਤੇ ਇਹਨੂੰ ਕਿਹਾ ਵਾ ਕਿ ਅਸੀਂ ਤੇਰਾ ਤੇਰਾ ਵੀਹ ਹਜ਼ਾਰ ਰੁਪਈਆ ਦੇਣਾ ਹੈ। ਕਹਿੰਦੀ ਨਹੀਂ, ਇਹਦੇ ਇਹਨੂੰ ਕਹਿੰਦੀ ਆ ਮੇਰੀ ਕੁੜੀ ਨੇ ਵਿਆਜੂ ਪੈਸੇ ਲਿੱਤੇ ਆ, ਮੇਰੀ ਕੁੜੀ ਨੇ ਵਿਆਜੂ ਪੈਸੇ ਲਿੱਤੇ, ਨੈਣਾ ਨੇ ਵੀ ਦੋ ਲੱਖ ਵਿਆਜੂ ਲਿੱਤਾ। ਜਾਂ ਤੇ ਸਾਨੂੰ ਇਹਨੂੰ ਲਾਇਸੈਂਸ ਦੇ ਦਵੇ ਉਹਦਾ।
ਜੀ।
ਉਹ ਜਨਾਨੀ ਧੋਖੇ ਧੜੀਆਂ ਨਾਲ ਤਿੰਨ ਦੇ ਪਲਾਟ ਜੇ।
ਜੀ।
ਆ ਥੋੜੀ ਦੇਰ ਹੋਈ ਆ, ਇੱਕ ਸਾਲ, ਕਿ ਉਹਨੇ ਪੈਂਤੀ ਲੱਖ ਦਾ ਮਕਾਨ ਲਿੱਤਾ ਜੇ। ਘਰ ਵਾਲਾ ਉਹਦਾ ਬੈਟਰੀ ਰਿਕਸ਼ਾ ਚਲਾਉਂਦਾ। ਉਹਨੂੰ ਪੁੱਛਿਆ ਜਾਵੇ ਇੰਨੀ ਜਾਇਦਾਦ ਤੂੰ ਕਿੱਥੋਂ ਬਣਾਈ ਆ? ਜੇ
ਤੇ ਜਿਹੜਾ ਥਾਣੇ ਦੇ ਅੰਦਰ ਹਮਲਾ ਹੋਇਆ, ਤੁਹਾਡੇ ਤੇ ਹੋਇਆ ਜਾਂ ਉਹਦੇ ਤੇ ਹੋਇਆ, ਉਹ ਕਿਹਦੇ ਕਿਹਦੇ ਵੱਲੋਂ ਕਰਾਇਆ ਗਿਆ?
ਦੇਖੋ, ਮੈਂ, ਮੇਰੀ ਬੇਟੀ, ਅਸੀਂ ਦਰਖਾਸਤ ਦਿੱਤੀ ਸੀ, ਸ਼ਮਸ਼ੇਰ ਸਿੰਘ ਨੇ ਬੁਲਾਇਆ ਉਹਨਾਂ ਨੂੰ। ਮੈਂ, ਮੇਰੀ ਬੇਟੀ ਤੇ ਮੇਰੇ ਆ ਕੁੜੀ ਪਿੱਛੇ ਖਲੋਤੀ, ਇਹ ਤਿੰਨ ਜਣੇ ਅਸੀਂ ਗਏ ਆ।
ਜੀ। ਜੀ।
ਇੰਨੇ ਵਿੱਚ ਰੇਨੂ ਪ੍ਰਧਾਨ ਪਾਈ ਸਾਨੂੰ, ਅਸੀਂ ਤੇ ਇਹੋ ਸਮਝਿਆ ਸੀ ਕਿ ਇਕੱਲੀ ਜਨਾਨੀ ਤੇ ਬੰਦਾ ਆਣਗੇ, ਸਾਡੇ ਨਾਲ ਬੈਠ ਕੇ ਗੱਲ ਕਰ ਲੈਣਗੇ, ਜੋ ਮੁੱਕਦੀ ਅਸੀਂ ਮੁਕਾ ਲਾਂਗੇ, ਜੋ ਜੇ ਅਸੀਂ ਦੇਣਾ ਵਾ ਤੇ ਸਾਡੇ ਕੋਲ ਟੇਬਲ ਤੇ ਲੈ ਲਵੇ, ਜੇ ਅਸੀਂ ਜੋ ਵੀ ਲੈਣ ਦੇਣੇਗਾ ਉਧਰ ਉਧਰ ਹੀ ਮੈਂ ਕਰਾ ਦਿੰਨੀ ਆ। ਚਲੋ ਐ ਨਾ ਸਾਨੂੰ ਸ਼ਮਸ਼ੇਰ ਸਿੰਘ ਨੇ ਬੁਲਾਇਆ ਪੰਜ ਵਜੇ ਕਿ ਭੈਣ ਜੀ ਤੁਸੀਂ ਥਾਣੇ ਆ ਜਾਓ, ਦੂਜੀ ਪਾਰਟੀ ਆਈ ਦੀ। ਜਦੋਂ ਅਸੀਂ ਅੱਗੇ ਜਾ ਕੇ ਦੇਖਦੇ ਆ, ਪੰਜੀ ਤੀਹ ਮੁੰਡੇ ਰੇਨੂ ਲੈ ਕੇ ਆਈ ਹੋਈ ਆ, ਰੇਨੂ ਲੈ ਕੇ ਆਈ ਦੀ ਆ। ਤੇ ਸ਼ਮਸ਼ੇਰ ਸਿੰਘ ਪਹਿਲੇ ਸਾਨੂੰ ਸ਼ਮਸ਼ੇਰ ਸਿੰਘ ਹੋਰੀ ਕਹਿੰਦੇ ਵੀ ਬਾਹਰ ਖਲੋ ਕੇ ਫੈਸਲਾ ਕਰ ਲਓ। ਮੈਂ ਕਿਹਾ ਵੀਰੇ ਮੇਰੀ ਤੇ ਸ਼ੂਗਰ ਵਧੀ ਦੀ ਆ, ਬਾਹਰ ਖਲੋ ਕੇ ਕਿੱਥੇ।
ਆਂਟੀ, ਤੁਹਾਡਾ ਝਗੜਾ ਹੈਗਾ ਕਾਹਦਾ? ਪੈਸਿਆਂ ਦਾ?
ਝਗੜਾ ਪਿਆ ਪੈਸਿਆਂ ਦਾ।
ਕਿੰਨੇ ਪਰਸੈਂਟ ਤੇ ਪੈਸੇ ਤੁਸੀਂ ਉਹ ਲਏ ਸੀਗੇ ਜਾਂ ਕਿਸੇ ਨੂੰ ਦਵਾਏ?
ਅਸੀਂ ਅਸੀਂ ਉਹਦੇ ਕੋਲੋਂ ਦਸ ਪਰਸੈਂਟ ਤੇ ਲਿੱਤੇ।
ਅੱਛਾ ਜੀ, ਦਸ ਪਰਸੈਂਟ ਚੋਂ ਲੱਖ ਰੁਪਈਆ ਲਿਆ, ਅੱਸੀ ਹਜ਼ਾਰ ਤੁਸੀਂ ਦੇ ਦਿੱਤਾ, ਵੀਹ ਹਜ਼ਾਰ ਨੂੰ ਉਹ ਜੁਰਮਾਨਾ ਪਾ ਰਹੇ।
ਵੀਹ ਹਜ਼ਾਰ ਰੁਪਈਆ ਜੁਰਮਾਨਾ ਨਹੀਂ, ਸੱਤਰ ਹਜ਼ਾਰ ਰੁਪਈਆ ਜੁਰਮਾਨਾ ਪਾ ਰਹੀ ਆ।
ਵੀਹ ਹਜ਼ਾਰ ਨੂੰ ਸੱਤਰ ਹਜ਼ਾਰ ਰੁਪਈਆ ਜੁਰਮਾਨਾ ਪਾ ਰਹੇ।
ਵੀਹ ਹਜ਼ਾਰ ਵੱਖਰਾ ਤੇ ਸੱਤਰ ਹਜ਼ਾਰ ਵੱਖਰਾ, ਲਗਭਗ ਨੱਬੇ ਹਜ਼ਾਰ ਰੁਪਇਆ ਮੰਗਦੀ ਪਈ ਆ।
ਵੀਹ ਹਜ਼ਾਰ ਨੂੰ ਸੱਤਰ ਹਜ਼ਾਰ ਰੁਪਈਆ ਜੁਰਮਾਨਾ ਪਾਇਆ?
ਹਾਂਜੀ।
ਕਿੰਨੇ ਮਹੀਨਿਆਂ ਦਾ ਪਾਇਆ?
ਸੱਤਵੇਂ ਮਹੀਨੇ ਅਸੀਂ ਪੈਸੇ ਲਿੱਤੇ ਤੇਰਾਂ ਤੇ ਉਸ ਉਸ ਮਾਤਾ ਨੂੰ ਦਵਾਏ, ਤੇ ਪੰਜਵੇਂ ਮਹੀਨੇ, ਅੱਠਵੇਂ ਮਹੀਨੇ ਦੀ ਪੰਜ ਤਰੀਕ ਤੇ ਮਾਤਾ ਮਰ ਗਈ ਆ।
ਅੱਛਾ ਜੀ। ਹੂੰ। ਅੱਛਾ ਜੀ, ਪ੍ਰੂਫ ਕੀ ਹੈਗਾ ਜੀ ਤੁਹਾਡੇ ਕੋਲ ਜੀ ਇਹ ਇੰਨੇ ਪੈਸੇ?
ਤੇ ਤੁਸੀਂ ਦੇਖ ਲਓ, ਸਾਡੇ ਕੋਲ ਫਰੂਬਾਜ ਹੈ। ਇਹ ਕਿਸ਼ਤਾਂ ਲੈ ਕੇ ਜਾਂਦੀ, ਇਹ ਕਿਸ਼ਤਾਂ ਲੈ ਕੇ ਜਾਂਦੇ, ਦੋਵੇਂ ਜੀ ਲੈ ਕੇ ਜਾਂਦੇ ਆ, ਦੋ ਹਜ਼ਾਰ ਰੁਪਇਆ ਰੋਜ਼ ਦਾ।
ਹੂੰ। ਅੱਛਾ। ਤੇ ਇਹਦੇ ਚ ਅੱਸੀ ਹਜ਼ਾਰ ਰੁਪਈਆ ਹੈਗਾ ਪੂਰਾ?
ਹਾਂਜੀ, ਪੂਰਾ ਅੱਸੀ ਹਜ਼ਾਰ ਵੇਖ ਲਓ।
ਹੂੰ।
ਇਹ ਦੇਖਿਆ ਜਾਏ ਥਾਣੇ ਦੇ ਵਿੱਚ ਵੀ ਅਸੀਂ ਇਹ ਦਿਖਾਉਣ ਵਾਸਤੇ ਗਏ, ਇਹਨਾਂ ਨੇ, ਰੇਨੂ ਨੇ ਗੁੰਡਾਗਰਦੀ ਕਰਾਈ, ਪੰਜੀ ਮੁੰਡੇ ਲਿਆਈ।
ਹੁਣ ਮੰਗ ਕੀ ਹੈ ਜੀ? ਤੁ- ਤੁਹਾਡੇ ਹਿਸਾਬ ਨਾਲ ਤੁਸੀਂ ਕਹਿ ਰਹੇ ਆਪਾਂ ਵੀਹ ਹਜ਼ਾਰ ਦੇਣਾ, ਉਹ ਬਣਾ ਰਹੇ ਨੱਬੇ ਹਜ਼ਾਰ।
ਸਾਡੀ ਮੰਗ ਹੈ ਹਾਂਜੀ।
ਪੁਲਿਸ ਪ੍ਰਸ਼ਾਸਨ ਨਾਲ ਤੁਸੀਂ ਗਏ ਹੋ ਤੇ ਕੀ ਮੰਗ ਕੀ, ਕੀ ਗੱਲਬਾਤ?
ਮੰਗ ਕਰਨ ਦਾ ਰੇਨੂ ਨੇ ਸਾਨੂੰ ਟਾਈਮ ਹੀ ਨਹੀਂ ਦਿੱਤਾ, ਸਾਨੂੰ ਗੱਲ ਕਰਨ ਦਾ ਵੀ ਰੇਨੂ ਨੇ ਟਾਈਮ ਨਹੀਂ ਦਿੱਤਾ।
ਤੁਸੀਂ
ਨਾਲ ਹੀ ਰੇਨੂ ਉੱਥੇ ਗੁੰਡਾਗਰਦੀ ਕਰਨ ਲੱਗ ਪਈ ਆ। ਉੱਥੇ ਮੁੰਡਾ ਇਹਦਾ ਬਦਤਮੀਜ਼ੀਆਂ ਮੁੰਡੇ ਸਾਰੇ ਕਰਨ ਲੱਗ ਪਏ, ਸੱਤਰ ਹਜ਼ਾਰ ਨੂੰ ਵੀ ਵਿਆਜ ਲਵੋ, ਇਹ ਚਾਲੀ ਇਹਦਾ ਇਹਨਾਂ ਦੇ ਕੋਲੇ ਜਿਹੜਾ ਲੱਖ ਰੁਪਈਆ ਲੈਣਾ ਉਹ ਦੁਬਾਰਾ ਲਵੋ, ਕੀ ਸਬੂਤ ਹੈ ਇਹਨਾਂ ਕੋਲੇ? ਅਸੀਂ ਕਾਪੀ ਨੂੰ ਨਹੀਂ ਮੰਨਦੇ, ਅਸੀਂ ਇਹ ਬਿੱਲਾਂ ਨੂੰ ਨਹੀਂ ਮੰਨਦੇ। ਇਹ ਬਦਤਮੀਜ਼ੀ ਕਰਨ ਲੱਗ ਪਏ। ਸ਼ਮਸ਼ੇਰ ਸਿੰਘ ਤੇ ਸੰਤਾ ਜਿਹੜੇ ਰੇਡ ਤੇ ਬਾਹਰ ਚਲ ਗਿਆ ਬੰਦਾ ਚੁੱਕਣ ਵਾਸਤੇ, ਉੱਥੇ ਮੌਜੂਦਾ ਨਹੀਂ ਹੈਗੇ ਸੀਗੇ। ਬਾਕੀ ਮੁਲਾਜ਼ਮ ਸੁਣ ਕੇ ਆਏ, ਮੇਰੀ ਕੁੜੀ ਦੇ ਹੱਥੀ ਪੈਣ ਲੱਗਾ, ਗਲੇ ਨੂੰ ਆਉਂ ਕਰਕੇ ਦਾ ਮੁੰਡਾ ਫੜਨ ਲੱਗਾ, ਪਿੱਛੇ ਮੁੰਡੇ ਧੱਕਾ ਲਾਉਣ ਦਾ ਮੁੰਡੇ ਨੂੰ। ਇਹ ਜਦੋਂ ਸਾਡੇ ਹੱਥੋਂ ਬੱਖੀ ਪੈਣ ਲੱਗੇ, ਪੁਲਿਸ ਭੱਜ ਕੇ ਆਈ, ਜੇ ਸਾਨੂੰ ਨਾ ਬਚਾਵੇ।
ਹੁਣ ਮੰਗ ਕੀ ਹੈ ਜੀ?
ਸਾਡੀ ਮੰਗ ਹੈ, ਅਸੀਂ ਚਾਹੁੰਦੇ ਕਿ ਜੋ ਸਾਡੇ ਤੇ ਰੇਨੂ ਝੂਠ ਬੋਲਣ ਡਈ ਆ, ਇਹ ਸਾਡੇ ਕੋਲ ਬਿੱਲ ਜੇ, ਜੋ ਸਾਨੂੰ ਝੂਠ ਰੇਨੂ ਕਹਿੰਦੇ ਅਸੀਂ ਇਹਦਾ ਸਮਾਨ ਚੁੱਕਿਆ, ਜੇ ਅਸੀਂ ਚੁੱਕਿਆ ਵਾ ਸਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤੇ ਜੇ ਸਾ- ਸਾਡੇ ਕੋਲ ਪ੍ਰੂਫ ਨਹੀਂ ਹੈਗੇ ਤੇ ਇਹ ਇਹਦੇ ਇਹ ਕੱਢਦੀ ਆ ਤੇ ਸਾਡੇ ਤੇ ਕੀਤੀ ਜਾਵੇ।
ਚਾਹੁੰਦੇ ਕੀ ਤੁਸੀਂ?
ਇਹ ਸਾਡੇ ਕੋਲ ਸਾਡੇ ਸਮਾਨ ਦਾ ਬਿੱਲ ਆ, ਸਾਡੇ ਕੋਲ ਪੈਸਿਆਂ ਦਾ ਵੀ ਬਿੱਲ ਵਾ, ਸਾਡੇ ਚੈੱਕ ਇਹਨੇ ਨਜਾਇਜ਼ ਰੱਖੇ ਹੋਏ ਆ।
ਠੀਕ।
ਇਹ ਅਸੀਂ ਮੰਗ ਇਹੀ ਕਰਦੇ ਆ ਕਿ ਜੋ ਸਾਡਾ ਫੈਸਲਾ ਹੈ ਸਹੀ ਤਰੀਕੇ ਨਾਲ ਕਰਾਇਆ ਜਾਵੇ, ਤੇ ਬਾਕੀ ਰੇਨੂ ਪ੍ਰਧਾਨ ਇਹ ਕਰਦੀ ਪਈ ਹੈ ਜੋ, ਅਸੀਂ ਥੋੜੇ ਚਿਰ ਤੱਕ, ਥੋੜੀ ਦੇਰ ਤੱਕ ਰੇਨੂ ਪ੍ਰਧਾਨ ਦਾ ਖੁਲਾਸਾ ਹੋਰ ਕਰਾਂਗੇ, ਮੀਡੀਆ ਨੂੰ ਹੋਰ ਦੱਸਾਂਗੇ ਇਹਦੇ ਬਾਰੇ ਖਬਰਾਂ ਕਿ ਇਹ ਕੀ ਕਰਦੀ ਆ, ਕੀ ਇਹਦਾ ਕੰਮ ਹੈਗਾ, ਕੀ ਇਹਦਾ ਬਿਜ਼ਨਸ ਹੈਗਾ ਵਾ।
ਕਿ ਜਿਹੜਾ ਤੁਸੀਂ ਕਹਿ ਰਹੇ ਹੋ ਵੱਡੇ ਖੁਲਾਸੇ ਕਰਾਂਗੇ, ਉਹ ਤਾਂ ਪ੍ਰੂਫ ਹੈਗੇ ਪੂਰੇ?
ਹਾਂ, ਸਾਡੇ ਕੋਲ ਸਾਰੇ ਪ੍ਰੂਫ ਹੈਗੇ ਇਹਦੇ ਬਰਖਲਾਫ।
ਜੀ ਮੈਮ, ਇੱਕ ਤਿੰਨ ਦਿਨ ਪਹਿਲੇ ਇੱਕ ਝਗੜਾ ਹੋਇਆ ਸੀ ਥਾਣੇ ਦੇ ਵਿੱਚ, ਇੱਕ ਦਰਖਾਸਤ ਆਈ, ਕੀ ਉਹ ਸਾਰਾ ਮੈਟਰ?
ਇਹ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਅਹ, ਇੱਕ ਪਾਰਟੀ ਵੱਲੋਂ, ਜਿਹਨੂੰ ਐਸਆਈ ਸ਼ਮਸ਼ੇਰ ਸਿੰਘ ਡੀਲ ਕਰ ਰਹੇ ਸੀਗੇ।
ਜੀ।
ਉਹ ਦੋਵੇਂ ਪਾਰਟੀਆਂ ਜਦੋਂ ਥਾਣੇ ਆਈਆਂ ਤੇ ਉਹਨਾਂ ਵਿੱਚ ਵੀ ਮਾਮੂਲੀ ਆਪਸ ਵਿੱਚ ਯਾਨੀ ਤਕਰਾਰ ਹੋਇਆ ਇੱਥੇ, ਤੇ ਉਸ ਤੋਂ ਬਾਅਦ ਦੋਵਾਂ ਪਾਰਟੀਆਂ ਨੂੰ ਟਾਈਮ ਦਿੱਤਾ ਗਿਆ।
ਸਰ ਮੈਮ, ਉਹ ਇੱਕ ਵੀਡੀਓ ਪਾ ਰਹੀ ਹੈ ਪ੍ਰਧਾਨ ਤੇ ਉਹ ਮੁਲਾਜ਼ਮਾਂ ਦਾ ਨਾਮ ਲਾ ਰਹੀ ਹੈ।
ਨਹੀਂ, ਮੁਲਾਜ਼ਮਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ ਹੈਗੀ। ਫਿਰ ਵੀ ਅਸੀਂ ਇਸ ਮੈਟਰ ਨੂੰ ਵੈਰੀਫਾਈ ਕਰ ਰਹੇ ਹਾਂ, ਪਰ ਮੁਲਾਜ਼ਮਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਮੈਮ, ਅਸੀਂ ਜਿੱਥੇ ਇਹ ਮੁਲਾਜ਼ਮਾਂ ਦਾ ਨਾਮ ਲੈ ਰਹੀ ਹੈ, ਆਪਾਂ ਵੀ ਉਹ- ਉਸ ਜਗ੍ਹਾ ਦੇ ਉੱਤੇ ਸੀ, ਮੌਜੂਦ ਸੀ, ਆਪਾਂ ਖਬਰ ਕਰ ਰਹੇ ਸੀ, ਮੁਲਾਜ਼ਮ ਤੇ ਉੱਥੇ ਸੀ। ਕਿ ਲੱਗਦਾ ਨਹੀਂ ਇਹਨਾਂ ਤੇ ਫਿਰ ਇਹ ਪਰਚਾ ਦੇਣਾ ਚਾਹੀਦਾ ਜਿਹੜਾ ਗਲਤ ਨਾਮ ਲਾ ਰਹੇ, ਕੋਈ ਵੀ ਮੁਲਾਜ਼ਮ ਹੋਵੇ?
ਨਹੀਂ, ਇਸ ਮੈਟਰ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਉਪਰੰਤ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਹੋਏਗੀ।